ਥੋੜ੍ਹਾ ਜਿਹਾ ਰੀਕਾਲ ਕਰੀਏ।
ਮੈਂ ਕਹਿ ਰਿਹਾ।
ਭਾਈ ਜਸਵੰਤ ਸਿੰਘ ਖਾਲੜਾ ਜੀ ਤੇ ਫਿਲਮ ਬਣੀ, ਉਹਨੂੰ ਰੋਕਤਾ।
ਸੈਂਸਰ ਬੋਰਡ ਨੇ ਵੈਸੇ ਮਨਾ ਕਰਤਾ ਕਿ
ਇੱਕ
ਇੱਕ ਮਿੰਟ ਬਲਜਿੰਦਰ,
ਮੇਰੀ ਜਵਾਬ ਸੁਣੋ। ਭਾਈ ਜਸਵੰਤ ਸਿੰਘ ਖਾਲੜਾ ਜੀ ਕੌਣ ਸੀ? ਜਿਨ੍ਹਾਂ ਨੇ ਸਟੇਟ ਦਾ ਤਸ਼ੱਦਦ ਨੰਗਾ ਕੀਤਾ ਕਿ ਪੁਲਿਸ ਵਾਲਿਆਂ ਨੇ ਬੇਨਾਮੇ ਕਹਿ ਕੇ, ਇਹਨਾਂ ਦਾ ਐਡਰੈਸ ਹੀ ਕੋਈ ਨਹੀਂ, 25,000 ਨੌਜਵਾਨ ਬੀਬੀਆਂ ਬੱਚਿਆਂ ਦੀਆਂ ਲਾਸ਼ਾਂ ਜਿਹੜੀਆਂ ਸਾੜੀਆਂ ਕਬਰਸਤਾਨਾਂ ਦੇ ਵਿੱਚ।
ਬੇਨਾਮੀਆਂ ਕਰਕੇ।
ਉਹਨਾਂ ਦੇ ਨਾਮ ਤੇ ਜਿਹੜੀ ਫਿਲਮ ਬਣਦੀ ਆ, ਉਹਨੂੰ ਸੈਂਸਰ ਬੋਰਡ ਨਾ ਕਰਦਾ ਹੈ।
ਹਾਂ, ਇਹੀ ਦੁੱਖ ਵਾਲੀ ਗੱਲ ਹੈ।
ਦੁੱਖ ਵਾਲੀ ਗੱਲ। ਤੇ ਜਦੋਂ ਸਿੱਖਾਂ ਨੂੰ ਬਦਨਾਮ ਕਰਨ ਵਾਲੀ ਗੱਲ ਆਉਂਦੀ ਹੈ ਤੇ ਜੇ ਉਸ ਫਿਲਮ ਨੂੰ ਸੈਂਸਰ ਬੋਰਡ ਅਲਾਉ ਕਰਦਾ ਹੈ, ਤਾਂ ਫਿਰ ਜੋ ਅਸੀਂ ਬੋਲਦੇ ਹਾਂ ਕਿ ਸਾਡੇ ਨਾਲ, ਸਿੱਖਾਂ ਦੇ ਨਾਲ ਇਸ ਦੇਸ਼ ਦੇ ਵਿੱਚ ਧੱਕਾ ਹੋ ਰਿਹਾ ਆ, ਸਾਡੇ ਨਾਲ ਧੱਕਾ ਹੋ ਰਿਹਾ, ਸਿੱਖਾਂ ਨਾਲ ਧੱਕਾ ਹੋ ਰਿਹਾ, ਸਿੱਖਾਂ ਨੂੰ ਦੂਜੇ ਨੰਬਰ ਤੇ ਸ਼ਹਿਰੀ ਕਿਹਾ ਜਾਂਦਾ ਆ, ਸਿੱਖਾਂ ਦੀ ਇੱਜ਼ਤ ਆਬਰੂ ਨੂੰ ਦੂਸ਼ਿਤ ਕਰਨ ਦਾ ਸਰਕਾਰਾਂ ਕੰਮ ਕਰਦੀਆਂ, ਫਿਰ ਸਾਡੀ ਗੱਲ ਸੱਚੀ ਹੈ।
ਮੈਂ ਉਹੀ
ਸਿੱਖ ਕੌਮ ਦਾ ਇੱਜ਼ਤ ਕਰਦਾ ਹੈ, ਤਾਂ ਫਿਰ ਇਹਦੀ ਡੋਰ ਕਿਉਂ ਢਿੱਲੀ ਛੱਡੀ ਹੋਈ ਹੈ?
ਹਾਂ, ਉਹੀ ਮੈਂ ਗੱਲ ਕਰ ਰਿਹਾ ਵੀ ਇਹਦੀ ਡੋਰ।
ਇਹ ਮੋਦੀ ਦੀ ਖਾਸਮ ਖਾਸ ਹੈ, ਬੀਜੇਪੀ ਹਾਈ ਕਮਾਂਡ ਦੀ ਖਾਸਮ ਖਾਸ ਹੈ। ਫਿਰ ਇਹਦੀ ਡੋਰ ਕਿਉਂ ਢਿੱਲੀ ਛੱਡੀ ਆ ਵੀ ਬੋਲ ਸਿੱਖਾਂ ਤੇ, ਕਰ ਬਦਨਾਮ ਪੰਜਾਬੀਆਂ ਨੂੰ, ਇਹਦੀ ਡੋਰ ਕਿਉਂ ਢਿੱਲੀ ਛੱਡੀ? ਗੱਲ ਤਾਂ ਪਿੱਛੋਂ ਹੀ ਹੈ ਨਾ, ਗੱਲ ਤਾਂ ਉੱਥੋਂ ਹੀ ਆ। ਆਰਐਸਐਸ ਔਰ ਬੀਜੇਪੀ ਦੀ ਇਹਨੂੰ ਬੈਕ, ਜਿਨ੍ਹਾਂ ਨੂੰ ਕਹਿੰਦੇ ਬੋਲੋ ਭਾਈ, ਟਾਰਗੇਟ ਕਰੋ ਤੁਸੀਂ ਧਾਰਮਿਕ ਘੱਟ ਗਿਣਤੀਆਂ ਨੂੰ।
ਇੱਕ ਗੱਲ।
ਜੱਟੂ ਸਾਹਿਬ।
ਤੇ ਇੱਕ ਖਾਸਾ ਆ, ਆਪਾਂ ਸਾਰੇ ਪੰਜਾਬੀ ਬੈਠੇ, ਪੰਜਾਬੀ ਖਾਸਾ ਕਹਿ ਲਓ, ਸਿੱਖ ਕੌਮ ਦਾ ਖਾਸਾ ਕਹਿ ਲਓ, ਵੀ ਪਤਾ ਹੀ ਨਹੀਂ ਕਿਸ ਗੁਰੂ ਦੇ ਸਿੱਖ ਤੇ ਕਦੋਂ ਕਿਰਪਾ ਹੋ ਜਾਣੀ ਹੈ। ਕੋਈ ਕਹਿੰਦਾ ਸੀ ਸਰਦਾਰ ਊਧਮ ਸਿੰਘ 22 ਸਾਲਾਂ ਬਾਅਦ ਜਾ ਕੇ ਇੰਗਲੈਂਡ ਦੇ ਵਿੱਚ ਠੋਕ ਦਊਗਾ ਟਾਇਰ? ਕੋਈ ਕਹਿੰਦਾ? ਕੋਈ ਸੋਚ ਵੀ ਨਹੀਂ ਸਕਦਾ। ਕੌਣ ਸੋਚਦਾ ਸੀ ਕਿ ਉੱਥੇ ਚੰਗੀ ਭਲੀ ਆਪਣੀ ਰੋਜੀ ਰੋਟੀ ਕਮਾਉਂਦੀ ਕੁਲਵਿੰਦਰ ਕੌਰ ਏਅਰਪੋਰਟ ਤੇ ਜਿਹੜੀ ਚੰਡੀਗੜ੍ਹ ਖੜ੍ਹੀ ਹੈ ਤੇ ਕੰਗਣਾ ਨੂੰ ਦੇਖਦੇ ਸਾਰ ਹੀ ਚਪੇੜ ਮਾਰ ਦਊਗੀ ਕਿ ਇਹਨੇ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਦੀਆਂ ਔਰਤਾਂ ਕਿਹਾ, 2-200 ਰੁਪਏ ਦੀ ਦਿਹਾੜੀ ਕਰਨ ਵਾਲੀਆਂ ਔਰਤਾਂ ਕਿਹਾ। ਪਰ ਇਹ ਦੇਖੋ, ਇਹ ਕੋਈ ਸਿੱਖ ਆਰਗੇਨਾਈਜ਼ ਨਹੀਂ ਹੁੰਦੇ। ਤੁਸੀਂ ਇਹ ਗੱਲ, ਇਹ ਤਾਂ ਦੋ ਤਿੰਨ ਸਿੱਖ ਇਕੱਠੇ ਹੁੰਦੇ ਆ, ਸਲਾਹ ਕਰ ਲੈਂਦੇ ਆ। ਤੁਸੀਂ ਇਹਨਾਂ ਦੀ ਹਿਸਟਰੀ ਤਾਂ ਪੜ੍ਹੀ ਹੈ, ਮੈਂ ਪੜ੍ਹ ਰਿਹਾ, ਲਗਾਤਾਰ ਪੜ੍ਹ ਰਿਹਾ। ਮੈਂ ਸਿੱਖ ਨਹੀਂ ਹਾਂ, ਮੇਰਾ ਪਰਿਵਾਰ ਸਿੱਖ ਨਹੀਂ ਹੈ, ਮੇਰਾ ਤਾਂ ਨਾਮ ਹੀ ਰਜਿਸਟਰ 'ਚ ਹਾਲੇ ਤੱਕ ਵੀ ਕੁਮਾਰ ਹੈ, ਮੇਰੀ ਐਮਬੀਬੀਐਸ ਦੀ ਡਿਗਰੀ ਤੇ ਕੁਮਾਰ ਹੈ।
ਮੈਂ ਤਾਂ ਬਾਅਦ ਵਿੱਚ ਅਡਾਪਟ ਕੀਤਾ, ਸਾਡਾ ਨਹੀਂ। ਪਰ ਮੈਂ ਉਹ ਹਿਸਟਰੀ ਪੜ੍ਹ ਰਿਹਾ, ਮੈਂ ਹੈਰਾਨ ਰਹਿ ਜਾਂਦਾ। ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਦੀ ਹਿਸਟਰੀ ਦੇਖੋ। ਮੱਸਾ ਰੰਗੜ ਜਿਹੜਾ ਕੰਜਰੀਆਂ ਨਚਾਉਂਦਾ ਸੀ ਦਰਬਾਰ ਸਾਹਿਬ 'ਚ, ਉਹ ਕਹਿੰਦਾ ਸਾਰੇ ਸਿੱਖ ਖਤਮ ਕਰਤੇ, ਕੌਣ ਇੱਥੇ ਆਊਗਾ? ਉੱਥੇ ਜਾ ਕੇ ਉਹਦਾ ਸਿਰ ਕਲਮ ਕਰਤਾ। ਦੇਖੋ, ਸਿੱਖ ਕੌਮ ਦਾ ਇੱਕ ਖਾਸਾ ਹੈ, ਜ਼ੁਲਮ ਸਹਿੰਦੇ ਨਹੀਂ ਤੇ ਜ਼ੁਲਮ ਕਰਦੇ ਵੀ ਨਹੀਂ, ਤੇ ਜਿਹੜਾ ਕਰਦਾ ਉਹਦੇ ਖਿਲਾਫ ਡਟਦੇ ਵੀ ਆ, ਲੜਦੇ ਵੀ ਆ, ਭਾਵੇਂ ਕਿੱਡਾ ਨੁਕਸਾਨ ਹੋ ਜਵੇ। ਠੀਕ ਹੈ ਨਾ? ਹੁਣ ਇੱਕ ਸਿੱਖਾਂ ਨੂੰ ਚਿੜਾਈ ਜਾਣਾ ਬਾਰ-ਬਾਰ, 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 ਮੰਨ ਲਓ ਉਹ ਚਾਹੁੰਦੇ ਐ ਕਿ ਰੌਲਾ ਪਾਈ ਚੱਲੋ। ਸਰਦਾਰ ਜੀ, ਆਪਾਂ ਕਹੀ ਚੱਲੀਏ, ਕਿਸੇ ਨੂੰ ਬਦਨਾਮ ਹੀ ਕਰੀ ਚੱਲੀਏ ਕਿ ਮਾੜਾ ਹੈ, ਮਾੜਾ ਹੈ, ਮਾੜਾ ਹੈ, ਮਾੜਾ ਹੈ। ਇਹ ਇੱਕ ਨਾ ਪੁਰਾਣਾ ਕੰਮ ਚੱਲਦਾ ਹੁੰਦਾ ਕਿ ਕਹਿੰਦੇ ਜਦੋਂ ਜਿਸ ਕੁੱਤੇ ਨੇ ਗੋਲੀ ਮਾਰਨੀ ਹੈ ਨਾ, ਪਹਿਲਾਂ ਰੌਲਾ ਪਾਓ, ਹਲਕ ਗਿਆ, ਇਹ ਤਾਂ ਹਲਕਿਆ, ਹਲਕਿਆ, ਹਲਕਿਆ। ਉਹ ਜਿਹੜਾ ਦੀ ਰਾਖੀ ਕਰਦਾ ਹੁੰਦਾ, ਉਹ ਵੀ ਮਾਰ ਦਿੰਦੇ ਆ ਵੀ ਇਹ ਸਾਡੇ ਬੱਚਿਆਂ ਨੂੰ ਨਾ ਵੱਢ ਦੇਵੇ। ਇਹ ਤਾਂ ਦੇਸ਼ ਵਿੱਚ ਘੱਟ ਗਿਣਤੀਆਂ ਨੂੰ ਇਦਾਂ ਬਦਨਾਮ ਕਰਦੇ ਆ ਗੋਲੀਆਂ ਮਾਰਨ ਲਈ।